ਵੱਡੇ ਭਾਗਾਂ ਦੇ ਨਾਲ ਸਤ ਸੰਗਤ ਪ੍ਰਾਪਤ ਹੋਇਆ ਕਰਦੀ ਹੈ। ਜੈਤਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਘਰ ਤੀਜਾ ਸੱਤ ਸੌ ਅੰਗ ਤੇ ਬਖਸ਼ਿਸ਼ ਕਰਦੇ ਹਨ। ਜੈਤਸਰੀ ਰਾਗ ਦੀ ਬਾਣੀ ਹੈ, ਪੰਚਮ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ ਹੈ। ਘਰ ਤੀਜਾ ਤੋਂ ਭਾਵ ਹੈ ਕਿ ਜਦੋਂ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਤੇ ਤਬਲੇ ਨੂੰ ਤੀਜੇ ਘਰ ਦੇ ਵਿੱਚ ਸੁਰ ਕੀਤਾ ਜਾਂਦਾ ਹੈ। ਇੱਕ ਓੰਕਾਰ, ਉਹ ਮਾਲਕ ਇੱਕ ਹੈ, ਉਸ ਦੀ ਹਸਤੀ ਇੱਕ ਹੈ। ਸਤ ਗੁਰ ਪ੍ਰਸਾਦ, ਉਹ ਉਸ ਮਾਲਕ ਪਰਮਾਤਮਾ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਮਿਲਿਆ ਕਰਦਾ ਹੈ। ਕੋਈ ਜਾਣੈ ਕਵਨ ਇਹਾ ਜਗ ਮੀਤ। ਇਸ ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਜਾਣਦਾ ਹੈ ਕਿ ਇਸ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਮੇਰਾ ਅਸਲ ਮਿੱਤਰ ਕੌਣ ਹੈ, ਅਸਲ ਮਦਦਗਾਰ ਕੌਣ ਹੈ। ਕਿਉਂਕਿ ਗੁਰਮੁਖ ਪਿਆਰਿਓ, ਮਿੱਤਰ ਤੇ ਅਨੇਕਾਂ ਹੀ ਹੋਣਗੇ, ਸਾਕ ਸੰਬੰਧੀ ਹੋਣਗੇ, ਪਰ ਅਸਲ ਵਿੱਚ ਮਿੱਤਰ ਉਹੀ ਹੋਇਆ ਕਰਦਾ ਹੈ ਜਿਹੜਾ ਦੁੱਖ ਦੇ ਵਿੱਚ ਆ ਕੇ ਖੜਾ ਹੋ ਜਾਵੇ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੇ। ਜਦੋਂ ਸੁੱਖ ਦੀ ਘੜੀ ਹੋਵੇ ਨਾ ਤੇ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀ, ਮਿੱਤਰ ਚਾਰੇ ਪਾਸੇ ਘੇਰਾ ਪਾ ਕੇ ਬੈਠ ਜਾਂਦੇ ਹਨ, ਪਰ ਬਿਪਤ ਪਰੀ ਸਭ ਹੀ ਸੰਗ ਛਾਡਤ, ਜਦੋਂ ਕੋਈ ਬਿਪਤਾ ਦੀ ਘੜੀ ਆ ਜਾਵੇ, ਕੋਈ ਔਖਾ ਸਮਾਂ ਆ ਜਾਵੇ ਨਾ, ਫਿਰ ਸਾਰੇ ਰਿਸ਼ਤੇਦਾਰ ਮਿੱਤਰ ਖਹਿੜਾ ਛੱਡ ਜਾਂਦੇ ਹਨ। ਕੋਈ ਪਤਾ ਕਰਨ ਵਾਸਤੇ ਵੀ ਨਹੀਂ ਆਉਂਦਾ, ਕਿਤੇ ਮੇਰੇ ਤਾਈਂ ਕੋਈ ਲੋੜ ਨਾ ਪੈ ਜਾਵੇ, ਕਿਤੇ ਮੇਰੇ ਤੋਂ ਪੈਸਾ ਹੀ ਨਾ ਮੰਗ ਲਵੇ। ਕੋਈ ਜਾਣੈ ਕਵਨ ਇਹਾਂ ਜਗ ਮੀਤ, ਕੋਈ ਵਿਰਲਾ ਹੀ ਜਾਣਦਾ ਹੈ ਕਿ ਮੇਰਾ ਅਸਲ ਮਿੱਤਰ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੁਝੈ ਤਾ ਕੀ ਨਿਰਮਲ ਰੀਤ। ਜਿਸ ਦੇ ਉੱਤੇ ਕਿਰਪਾਲੂ ਦਾਤਾ ਦਇਆ ਕਰ ਦੇਵੇ, ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ, ਉਸ ਨੂੰ ਇਹ ਗੱਲ ਸਮਝ ਆ ਜਾਂਦੀ ਹੈ। ਸੋਈ ਬਿਧ ਬੁਝੈ, ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਅਸਲ ਮਿੱਤਰ ਕੌਣ ਹੈ।
ਤਾ ਕੀ ਨਿਰਮਲ ਰੀਤ, ਉਹ ਫਿਰ ਜਿਹੜੀ ਜੀਵਨ ਜਾਚ ਹੈ, ਜੀਵਨ ਜੁਗਤ ਹੈ, ਉਹ ਨਿਰਮਲ ਤੇ ਪਵਿੱਤਰ ਹੋ ਜਾਂਦੀ ਹੈ। ਉਸ ਨੂੰ ਆਤਮਿਕ ਅਡੋਲਤਾ ਵਾਲਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ ਹੈ, ਆਤਮਿਕ ਸੂਝ-ਬੂਝ ਕੀ ਹੈ, ਇਸ ਗੱਲ ਦੀ ਸਮਝ ਆ ਜਾਂਦੀ ਹੈ। ਨਹੀਂ ਤੇ ਗੁਰਮੁਖ ਪਿਆਰਿਓ, ਸੰਸਾਰ ਵਿੱਚ ਆਪਣਾ ਕੋਈ ਵੀ ਨਹੀਂ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਪਿਤਾ, ਘਰ ਵਾਲੀ, ਪੁੱਤਰ, ਰਿਸ਼ਤੇਦਾਰ ਤੇ ਪਿਆਰੇ ਮਿੱਤਰ ਜਿੰਨੇ ਵੀ ਹਨ, ਸਾਰੇ ਹੀ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਪੂਰਬਲੇ ਕੀਤੇ ਹੋਏ ਕਰਮਾਂ ਕਰਕੇ ਇਹਨਾਂ ਦੇ ਨਾਲ ਆਪਣਾ ਸੰਜੋਗ ਜੁੜ ਗਿਆ, ਇੱਕੋ ਘਰ ਦੇ ਵਿੱਚ ਜਨਮ ਲੈ ਲਿਆ। ਪਰ ਸਤਿਗੁਰ ਬਖਸ਼ਿਸ਼ ਕਰਦੇ ਹਨ, ਅੰਤੈ ਕੋ ਨਾ ਸਹਾਈ। ਇਹਨਾਂ ਦੇ ਵਿੱਚੋਂ ਕੋਈ ਵੀ ਐਸਾ ਨਹੀਂ ਜਿਹੜਾ ਅਖੀਰਲੇ ਸਮੇਂ ਦੇ ਵਿੱਚ ਤੇਰਾ ਸਾਥ ਦੇ ਸਕੇ। ਕੋਈ ਵੀ ਅਖੀਰਲੇ ਸਮੇਂ ਦੇ ਵਿੱਚ ਸਾਥ ਨਹੀਂ ਦੇ ਸਕਦਾ। ਐਸਾ ਕੋਈ ਮਿੱਤਰ, ਭੈਣ ਭਰਾ, ਸਾਕ ਸੰਬੰਧੀ ਹੋਵੇਗਾ ਕਿ ਮੰਜੇ ਤੇ ਬੰਦਾ ਪਿਆ ਹੋਵੇ ਤੇ ਉਹਨੂੰ ਕਹਿ ਦੇਵੇ ਕਿ ਮੈਂ ਹੋਰ ਜੀਣਾ ਚਾਹੁੰਦਾ ਹਾਂ, ਮੇਰੀ ਜਗ੍ਹਾ ਤੇ ਤੂੰ ਆ ਜਾ। ਨਹੀਂ ਪਿਆਰਿਓ, ਮਨੁੱਖ ਦੀ ਸਭ ਤੋਂ ਨੇੜੇ ਰਿਸ਼ਤੇਦਾਰੀ ਇਸਤਰੀ ਦੀ ਪੁਰਖ ਦੇ ਨਾਲ ਤੇ ਪੁਰਖ ਦੀ ਇਸਤਰੀ ਇਸਤਰੀ ਦੇ ਨਾਲ, ਭਾਵ ਕਿ ਘਰ ਵਾਲੀ ਦੀ ਘਰ ਵਾਲੇ ਨਾਲ ਤੇ ਘਰ ਵਾਲੇ ਦੀ ਘਰ ਵਾਲੀ ਨਾਲ ਰਿਸ਼ਤੇਦਾਰੀ ਹੈ। ਪਰ ਅੰਤ ਸਮੇਂ ਦੇ ਵਿੱਚ ਉਹ ਵੀ ਸਾਥ ਛੱਡ ਜਾਂਦੀ ਹੈ। ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤੋ ਭੂਤ ਭੂਤ ਕਰ ਭਾਗੀ। ਅਖੀਰਲੇ ਸਮੇਂ ਉਹ ਵੀ ਕਹਿ ਦਿੰਦੀ ਹੈ, ਹੁਣ ਭੂਤ ਬਣ ਗਿਆ ਹੈ, ਪ੍ਰੇਤ ਬਣ ਗਿਆ ਹੈ, ਇਹਨੂੰ ਜਲਦੀ ਦੇ ਨਾਲ ਲੈ ਜਾਓ, ਸੰਸਕਾਰ ਕਰ ਆਈਏ, ਕਿਤੇ ਮੇਰੇ ਬੱਚਿਆਂ ਨੂੰ ਨਾ ਚਿੰਬੜ ਜਾਵੇ। ਸਭ ਤੋਂ ਵੱਡੀ ਰਿਸ਼ਤੇਦਾਰੀ ਵੀ ਖਤਮ ਹੋ ਜਾਂਦੀ ਹੈ। ਇਸ ਕਰਕੇ ਚਾਹੇ ਮਾਤਾ ਹੋਵੇ, ਪਿਤਾ ਹੋਵੇ, ਘਰ ਵਾਲੀ ਹੋਵੇ, ਪੁੱਤਰ ਹੋਵੇ, ਰਿਸ਼ਤੇਦਾਰ ਹੋਵੇ, ਭਾਵੇਂ ਕਿੰਨੇ ਵੀ ਪਿਆਰੇ ਮਿੱਤਰ ਹੋਣ ਨਾ, ਉਹ ਸਾਰਿਆਂ ਦੇ ਨਾਲ ਜਿਹੜਾ ਰਿਸ਼ਤਾ ਹੈ ਪੂਰਬਲੇ ਕਰਮਾਂ ਕਰਕੇ ਹੈ। ਪਰ ਅੰਤੈ ਕੋ ਨਾ ਸਹਾਈ, ਅੰਤ ਸਮੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਨਾਲ ਜਾਣ ਵਾਲਾ ਨਹੀਂ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਮੁਕਤ ਮਾਲ, ਮੋਤੀਆਂ ਦੀ ਮਾਲਾ, ਮੋਤੀਆਂ ਦੀ ਮਾਲਾ ਹੋਵੇ, ਕਨਕ ਹੀਰਾ, ਕਨਕ ਆਖਦੇ ਹਨ ਸੋਨੇ ਨੂੰ, ਲਾਲ ਹੀਰਾ ਕੀਮਤੀ ਹੀਰਾ, ਲਾਲ ਹੋਵੇ, ਹੀਰਾ ਕੋਲ ਹੋਵੇ, ਇਹ ਸਾਰਾ ਕੁਝ ਹੀ ਮਨ ਰੰਜਨ ਕੀ ਮਾਇਆ। ਇਹ ਮਨ ਨੂੰ ਖੁਸ਼ ਰੱਖਣ ਵਾਸਤੇ ਕੇਵਲ ਇਹ ਵਸਤਾਂ ਹਨ, ਇਹਨਾਂ ਦਾ ਹੋਰ ਕੋਈ ਲਾਭ ਨਹੀਂ।
ਇਹ ਅੰਤ ਸਮੇਂ ਦੇ ਵਿੱਚ ਸਹਾਈ ਨਹੀਂ ਹੋ ਸਕਦੀਆਂ, ਦਰਗਾਹ ਦੇ ਵਿੱਚ ਸਜ਼ਾਵਾਂ ਤੋਂ ਬਚਾ ਨਹੀਂ ਸਕਦੀਆਂ। ਚਾਹੇ ਮੋਤੀਆਂ ਦੀ ਮਾਲਾ ਹੋਵੇ, ਸੋਨਾ ਹੋਵੇ, ਹੀਰੇ ਹੋਣ, ਲਾਲ ਹੋਣ, ਇਹ ਸਾਰੇ ਹੀ ਕੇਵਲ ਦੁਨੀਆ ਦੇ ਵਿੱਚ, ਮਾਤ ਲੋਕ ਦੇ ਵਿੱਚ, ਸੰਸਾਰ ਦੇ ਵਿੱਚ ਮਨੁੱਖ ਨੂੰ ਖੁਸ਼ ਰੱਖਣ ਵਾਸਤੇ, ਆਪਣੇ ਮਨ ਨੂੰ ਖੁਸ਼ ਰੱਖਣ ਵਾਸਤੇ ਇਹ ਬਣੀਆਂ ਹਨ, ਇਹ ਕਮਾਇਆ ਹੈ। ਹਾਂ ਹਾਂ ਕਰਤ ਬਿਹਾਨੀ ਅਵਧੈ ਤਾਂ ਮੈਂ ਸੰਤੋਖ ਨਾ ਪਾਇਆ। ਮਨੁੱਖ ਸਾਰੀ ਜ਼ਿੰਦਗੀ ਹਾਏ ਹਾਏ ਕਰਦਾ ਰਹਿੰਦਾ ਹੈ, ਪਰ ਮਨ ਨੂੰ ਤ੍ਰਿਪਤੀ ਨਹੀਂ, ਮਨ ਨੂੰ ਸੰਤੋਖ ਨਹੀਂ। ਸੰਤੋਖ ਕਿਸ ਤਰ੍ਹਾਂ ਆਣਾ ਹੈ? ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋੜੇ ਲੱਖ ਕਰੋਰੇ ਪਰੇ ਪਰੇ ਹੀ ਕੋ ਰੁਝੀ ਹੈ। ਲੱਖਾਂ ਜੋੜ ਲਏ, ਕਰੋੜਾਂ ਜੋੜ ਲਏ, ਪਰ ਮਨ ਨੂੰ ਤ੍ਰਿਪਤੀ ਨਹੀਂ। ਜੇ ਅੱਜ ਲੱਖ ਹੈ ਤੇ ਕਰੋੜ ਆ ਜਾਵੇ, ਕਰੋੜ ਹੈ ਤੇ ਅਰਬ ਆ ਜਾਵੇ, ਅਰਬ ਹੈ ਤੇ ਸੰਖ ਆ ਜਾਵੇ। ਤ੍ਰਿਸ਼ਨਾ ਹਮੇਸ਼ਾ ਮਨੁੱਖ ਦੀ ਵੱਧਦੀ ਰਹਿੰਦੀ ਹੈ। ਸਾਰੀ ਜ਼ਿੰਦਗੀ ਹਾਏ ਹਾਏ ਕਰਦਾ ਹੋਇਆ ਆਪਣੀ ਜ਼ਿੰਦਗੀ ਬਤੀਤ ਕਰ ਦਿੰਦਾ, ਤਾਂ ਮੈਂ ਸੰਤੋਖ ਨਾ ਪਾਇਆ। ਫਿਰ ਵੀ ਅੰਦਰੋਂ ਤ੍ਰਿਪਤੀ ਨਹੀਂ, ਅੰਦਰੋਂ ਮਨੁੱਖ ਰੱਜਦਾ ਨਹੀਂ, ਚਾਹੇ ਕਿੰਨਾ ਵੀ ਅਮੀਰ ਕਿਉਂ ਨਾ ਹੋ ਜਾਵੇ। ਬਖਸ਼ਿਸ਼ ਕਰਦੇ ਨੇ, ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤੁਰੰਗਾ। ਮਨੁੱਖ ਦੇ ਕੋਲ ਹਾਥੀ ਹੋਣ, ਹਸਤ ਆਖਦੇ ਹਨ ਹਾਥੀ ਨੂੰ, ਹਾਥੀ ਹੋਣ, ਰਥ ਹੋਣ, ਅਸਵ ਪਵਨ ਤੇਜ ਧਣੀ, ਹਵਾ ਤੋਂ ਤੇਜ਼ ਚੱਲਣ ਵਾਲੇ ਘੋੜੇ ਕਿਉਂ ਨਾ ਹੋਣ, ਭੂਮਨ ਜਗੀਰਾਂ ਕਿਉਂ ਨਾ ਹੋਣ, ਧਰਤੀ ਦੇ ਉੱਤੇ ਰਾਜ ਕਿਉਂ ਨਾ ਕਰਦਾ ਹੋਵੇ, ਚਤੁਰੰਗਾ ਚਾਰ ਤਰ੍ਹਾਂ ਦੀ ਫੌਜ ਦਾ ਮਾਲਕ ਕਿਉਂ ਨਾ ਬਣ ਜਾਵੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਨੁੱਖ ਸੰਤੋਖੀ ਨਹੀਂ ਹੋਇਆ, ਅੰਦਰੋਂ ਮਨ ਤ੍ਰਿਪਤ ਨਹੀਂ ਹੋਇਆ। ਸੰਗ ਨਾ ਚਾਲਿਓ ਇਨਮੈ ਕਛੁਐ ਊਠ ਸਿਧਾਇਓ ਨਾਂਗਾ। ਹੁਣ ਭਾਵੇਂ ਹਾਥੀ ਹੋਣ, ਘੋੜੇ ਹੋਣ, ਜਗੀਰਾਂ ਹੋਣ, ਚਾਰ ਤਰ੍ਹਾਂ ਦੀ ਫੌਜ ਹੋਵੇ, ਇਹਨਾਂ ਦੇ ਵਿੱਚੋਂ ਕੋਈ ਵੀ ਨਾਲ ਜਾਣ ਵਾਲਾ ਨਹੀਂ। ਸੰਗ ਨਾ ਚਾਲਿਓ ਇਨਮੈ ਕਛੁਐ, ਇਹਨਾਂ ਦੇ ਵਿੱਚੋਂ ਕੋਈ ਸਾਥ ਦੇਣ ਵਾਲਾ ਨਹੀਂ। ਊਠ ਸਿਧਾਇਓ ਨਾਂਗਾ, ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਇਸ ਸੰਸਾਰ ਵਿੱਚ ਜਿਹੜਾ ਮਨੁੱਖ ਆਇਆ, ਖਾਲੀ ਆਇਆ ਤੇ ਖਾਲੀ ਚਲਾ ਜਾਂਦਾ ਹੈ। ਹੁਣ ਕਿੰਨੀਆਂ ਵੀ ਜਗੀਰਾਂ ਹੋਣ, ਕਿੰਨਾ ਵੀ ਧਨ ਮਨੁੱਖ ਦੇ ਕੋਲ ਕਿਉਂ ਨਾ ਹੋਵੇ, ਬੈਂਕ ਕਿਉਂ ਨਾ ਭਰੇ ਹੋਣ, ਪਰ ਨਾਲ ਕੁਝ ਵੀ ਨਹੀਂ ਜਾ ਸਕਦਾ। ਨਾਲ ਕੇਵਲ ਨਾਮ ਜਾਣਾ ਹੈ, ਸਿਮਰਨ ਜਾਣਾ ਹੈ, ਬੰਦਗੀ ਜਾਣੀ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉਥੇ ਜਿੱਥੇ ਮਾਤਾ ਪਿਤਾ, ਘਰ ਵਾਲੀ, ਭੈਣ ਭਰਾ, ਰਿਸ਼ਤੇਦਾਰ, ਮਿੱਤਰ ਸਾਰੇ ਪਾਸੇ ਹਟ ਜਾਂਦੇ ਹਨ, ਇਹ ਮਨ ਉੱਥੇ ਨਾਮ ਤੇਰੇ ਸਹਾਈ ਹੋਣਾ ਹੈ। ਇਸ ਸੰਸਾਰ ਦੇ ਵਿੱਚ ਜਿਹਨੇ ਨਾਮ ਜਪਿਆ ਹੈ, ਅਖੀਰਲੇ ਸਮੇਂ ਦੇ ਵਿੱਚ ਵੀ ਉਸ ਨਾਮ ਨੇ ਕੰਮ ਆਉਣਾ ਹੈ, ਦਰਗਾਹ ਦੇ ਵਿੱਚ ਵੀ ਕੰਮ ਆਉਣਾ ਹੈ ਕੇਵਲ ਨਾਮ ਨੇ। ਕਿੰਨਾ ਵੀ ਧਨ ਜੋੜ ਲਈਏ, ਕਿੰਨੀ ਵੀ ਇਸ ਸੰਸਾਰ ਦੇ ਵਿੱਚ ਆਪਣੀ ਜੈ ਜੈਕਾਰ ਕਿਉਂ ਨਾ ਹੋਵੇ, ਪਰ ਉੱਥੇ ਕੇਵਲ ਉਹੀ ਪੁੱਛਿਆ ਜਾਣਾ ਹੈ, ਕਿਆ ਤੈਂ ਖੱਟਿਆ, ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਉੱਥੇ ਤੇ ਪੁੱਛਿਆ ਜਾਣਾ ਹੈ ਕਿ ਤੂੰ ਹੱਟ ਕਰਨ ਵਾਸਤੇ ਗਿਆ ਸੀ, ਕੀ ਕਮਾ ਕੇ ਲੈ ਕੇ ਆਇਆ ਹੈ, ਕਿਹੜਾ ਨਾਮ ਜਪਿਆ, ਆਪਣਾ ਜਨਮ ਮਰਨ ਖਤਮ ਵਾਸਤੇ ਗਿਆ ਸੀ। ਚੁਰਾਸੀ ਲੱਖ ਜੂਨਾਂ ਦੇ ਬਾਅਦ ਇੱਕ ਮਨੁੱਖ।